ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੜੀਆਂ ਬੂਟੀਆਂ ਭਸਮਾਂ ਦੀ ਰੋਟੀ ਜਿਹੜੀ ਆ ਕਿਸ ਤਰ੍ਹਾਂ ਤਿਆਰ ਕਰੀਦੀ ਆ ਤੇ ਉਹ ਰੋਟੀ ਜਿਹੜੀ ਆ ਉਹ ਕਿਹੜੇ ਕਿਹੜੇ ਕੰਮ ਆਉਂਦੀ ਆ। ਤੇ ਸ਼੍ਰੀ ਮੁਨੀ ਮੇਘਰਾਜ ਜੀ ਰੋਟੀ ਦੀ ਚੌਪਈ ਲਿਖਦੇ ਇੱਥੇ ਇੱਥੇ ਲਿਖਿਆ, ਅਕਰਕਰਾ ਕੁੱਠ ਰਾਈ ਜਾਨ, ਕਣਕ ਬੀਜ ਕਟਫਲ ਕੋ ਠਾਨ, ਮਿੱਠਾ ਮੇਥੀ ਮੁਸ਼ਕਪੂਰ, ਲਸਣ ਮਗਾਵੋ ਪਲ ਪਲ ਚੂਰ। ਸ਼੍ਰੀ ਮਹੰਤ ਗਣੇਸ਼ਾ ਜੀ ਕਹਿੰਦੇ ਆ, ਅਕਰਕਰਾ, ਕੁੱਠ, ਰਾਈ, ਰਾਈ ਸਰੋਂ ਨੂੰ ਕਹਿੰਦੇ ਜੀ, ਧਤੂਰੇ ਦੇ ਬੀਜ, ਜਿਹੜੇ ਧਤੂਰੇ ਦੇ ਬੀਜ ਇਹਨਾਂ ਨੂੰ ਸ਼ੁੱਧ ਕਰਨਾ ਪੈਂਦਾ। ਮੈਂ ਪਿੱਛੇ ਵੀਡੀਓ ਦੇ ਵਿੱਚ ਦੱਸਿਆ ਧਤੂਰੇ ਦੇ ਬੀਜ ਸ਼ੁੱਧ ਕਰਨ ਦਾ ਤਰੀਕਾ। ਕਾਇਮ ਫਲ, ਮਿੱਠਾ ਤੇਲੀਆ, ਮੇਥੀ ਦੇ ਬੀਜ, ਫੌਕਰ ਮੂਲ ਅਤੇ ਲਸਣ, ਇਹ ਸਭ ਇਹ ਸਭ ਚਾਰ ਚਾਰ ਤੋਲੇ, ਸਾਰੀਆਂ ਚੀਜ਼ਾਂ ਚਾਰ ਚਾਰ ਤੋਲੇ, ਚਾਲੀ ਚਾਲੀ ਗ੍ਰਾਮ। ਮਾਂਹ ਦਾ ਆਟਾ ਵੀਹ ਤੋਲੇ, ਦੋ ਸੌ ਗ੍ਰਾਮ। ਸਭਨਾਂ ਨੂੰ ਬਰੀਕ ਕਰਕੇ ਕੱਪੜੇ ਵਿੱਚ ਛਾਣ ਲਵੇ। ਫਿਰ ਗੋਕੇ ਮੂਤਰ ਨਾਲ ਰੋਟੀ ਪਕਾ ਕੇ ਰੋਟੀ ਬਣਾਓ ਗਾਂ ਦੇ ਪਿਸ਼ਾਬ ਨਾਲ, ਕਾਲੀ ਗਾਂ ਹੋਵੇ ਦੇਸੀ, ਹੋਵੇ ਦੇਸੀ, ਜੇ ਕਾਲੀ ਮਿਲਦੀ ਬਹੁਤੀ ਵਧੀਆ, ਨਹੀਂ ਮਿਲਦੀ ਤੇ ਚਿੱਟੀ ਹੋਵੇ ਪਰ ਹੋਵੇ ਦੇਸੀ। ਵਲੈਤਨ ਗਾਂ ਦਾ ਬਾਥਰੂਮ ਨਹੀਂ ਇਸ ਦਵਾਈ ਦੇ ਅੰਦਰ ਚੱਲਣਾ। ਤੋ ਮੂਤਰ ਨਾਲ ਰੋਟੀ ਬਣਾ ਕੇ ਬਿਨਾਂ ਸੇਕੇ ਤੋਂ ਰਾਤ ਨੂੰ ਸਿਰ ਤੇ ਬੰਨੇ। ਉਹਨੂੰ ਸੇਕਣਾ ਨਹੀਂ, ਕੱਚੀ ਰੋਟੀ ਨੂੰ ਸਿਰ ਤੇ ਬੰਨ੍ਹ ਲੈਣਾ, ਸਿਰ ਤੇ ਰੱਖ ਕੇ ਸਾਰਾ ਸਿਰ ਇਸ ਤਰ੍ਹਾਂ, ਇਹ ਮੱਥਾ ਜਿਹੜਾ ਪਿੱਛੋਂ ਕੰਨ ਗਿੱਚੀ ਤੱਕ ਸਾਰੇ ਸਿਰ ਤੇ ਇਸ ਤਰ੍ਹਾਂ ਰੋਟੀ ਢੱਕ ਕੇ ਸਿਰ ਨੂੰ, ਤੇ ਉੱਪਰੋਂ ਦੀ ਕੋਈ ਕੱਪੜਾ ਸੂਤੀ ਮਲਮਲ ਦਾ ਕੱਪੜਾ ਬੰਨ੍ਹ ਦਿਓ। ਤੇ ਇਹਦੇ ਫਾਇਦੇ ਕੀ ਆ? ਸਿਰ ਦੇ ਰੋਗ, ਕੋਈ ਵੀ ਕਿਸੇ ਤਰ੍ਹਾਂ ਦਾ ਸਿਰ ਦਾ ਰੋਗ ਹੋ ਗਿਆ, ਮਿਰਗੀ ਹੋ ਗਈ, ਮਾਲ ਮਾਲੀਖੋਲੀਆ ਰੋਗ ਹੋ ਗਿਆ, ਸਿਤਾਂਗ ਹੋ ਗਿਆ, ਸੰਨਿਪਾਤ ਹੋ ਗਿਆ, ਵਾਯੂ, ਮੋਰਛਾ, ਤੇ ਚਾਹੇ ਉਹ ਬੱਚਾ ਬੋਲ ਨਹੀਂ ਸਕਦਾ, ਗੂੰਗਾ ਵਾ, ਗੁੰਗਪੁਣਾ ਅਤੇ ਸਿਰ ਦੀ ਸਭ ਤਰ੍ਹਾਂ ਦੀ ਵਾਯੂ ਤਮਾਮ ਨਾਸ ਕਰੇ। ਤੋ ਇਹ ਸ਼੍ਰੀ ਮੁਨੀ ਮੇਘਰਾਜ ਜੀ ਨੇ ਚੌਪਈ ਲਿਖੀ ਰੋਟੀ ਬਣਾਉਣ ਦੀ, ਜੜੀਆਂ ਬੂਟੀਆਂ ਪਾ ਕੇ ਤੇ ਉਹਨਾਂ ਦੀ ਰੋਟੀ ਜਿਹੜੀ ਉਹ ਕਿਸ ਤਰ੍ਹਾਂ ਬਣਾਈ ਜਾਂਦੀ ਹੈ ਤੇ ਕਿਹੜੇ ਕਿਹੜੇ ਕੰਮ ਆਉਂਦੀ ਹੈ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।